40 ਕਿਲੋ ਘਿਓ ਹੈਗਾ, 10 kg ਹੈਗਾ ਜਿਹੜਾ ਸੁੱਕਾ ਦੁੱਧ ਹੈ ਤੇ 10 ਕਿਲੋ ਹੀ ਕਰੀਮ ਹੈਗਾ।
ਪਹਿਲਾਂ ਵੀ ਮੈਮ ਕਿਹਾ ਜਾ ਰਿਹਾ ਕਿ ਕਈ ਰੇਡਸ ਹੋ ਚੁੱਕੇ
ਪਹਿਲਾਂ ਵੀ ਕਈ ਵਾਰ ਹੋ ਚੁੱਕੀ ਹੈ ਜੀ।
ਹਾਂਜੀ, ਇਹ 2017 ਚ ਪਹਿਲੀ ਵਾਰੀ ਹੋਈ ਸੀ ਇੱਥੇ ਔਰ ਉਸ ਤੋਂ ਬਾਅਦ ਇਹਨਾਂ ਨੇ 2020 ਚ ਕੀਤੀ ਹੈ, 2025 ਅੱਜ ਇਹਨਾਂ ਨੇ ਕੀਤੀ। ਇਹ ਨਾ 2023 ਚ ਦੇਖੋ ਪੀਓ ਡਿਕਲੇਅਰ ਹੋ ਚੁੱਕੇ ਹੈ ਇਹ ਜਿਹੜੇ ਇੱਥੋਂ ਦੇ ਹੈਗੇ ਆ, ਤੇ ਅੱਜ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਜੇ ਕੋਈ ਇਹੋ ਜਿਹੀ ਰੇਟ ਤੇ ਤੁਹਾਨੂੰ ਮਤਲਬ ਬਹੁਤ ਹੀ ਸਸਤੇ ਰੇਟ ਤੇ ਇਹੋ ਜਿਹੀ ਚੀਜ਼ਾਂ ਮਿਲਦੀਆਂ ਜਿਹੜੇ ਕਿ ਮੁਮਕਿਨ ਨਹੀਂ ਹੈ ਇੰਨੇ ਸਸਤੇ ਰੇਟ ਤੇ, ਤੇ ਲੋਕਾਂ ਨੂੰ ਉਹਦਾ ਬਾਇਕਾਟ ਕਰਨਾ ਚਾਹੀਦਾ ਹੈ।
ਜਿਹੜੇ ਨਕਲੀ ਘਿਓ ਔਰ ਨਕਲੀ ਪਨੀਰ, ਨਕਲੀ ਦੁੱਧ ਸਸਤਾ ਲੈਂਦੇ ਆ, ਇਹ ਸਸਤਾ ਵੇਚਦੇ ਆ, ਇਹਦਾ ਮਤਲਬ ਇਹ ਹੈ ਕਿ ਉਹ ਨਕਲੀ ਆ।
ਦਿਵਾਲੀ ਦਾ ਤਿਉਹਾਰ ਆਉਣ ਵਾਲਾ ਹੈ, ਪਰ ਦਿਵਾਲੀ ਨੂੰ ਲੈ ਕੇ ਤਿਉਹਾਰਾਂ ਦੇ ਉੱਤੇ ਸਿਹਤ ਵਿਭਾਗ ਵੀ ਹੁਣ ਸਤਰਕ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸਿਹਤ ਵਿਭਾਗ ਵੱਲੋਂ ਵੱਖ-ਵੱਖ ਜਗ੍ਹਾਵਾਂ ਉੱਤੇ ਆਪਣੀਆਂ ਟੀਮਾਂ ਬਣਾ ਕੇ ਰੇਡਾਂ ਕੀਤੀਆਂ ਜਾ ਰਹੀਆਂ ਹਨ। ਨਕਲੀ ਦੁੱਧ, ਨਕਲੀ ਪਨੀਰ ਅਤੇ ਹੁਣ ਦੇਸੀ ਘਿਓ ਬਣਾਉਣ ਵਾਲਿਆਂ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ। ਲੁਧਿਆਣਾ ਦੇ ਸ਼ਾਮ ਨਗਰ ਦੇ ਵਿੱਚ ਇੱਕ ਘਰ ਦੇ ਵਿੱਚ ਹੀ ਨਕਲੀ ਘਿਓ ਬਣਾਉਣ ਵਾਲੇ ਪਤੀ ਪਤਨੀ ਤੇ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਰੇਡ ਕੀਤੀ ਗਈ ਹੈ ਅਤੇ 40 ਕਿਲੋ ਨਕਲੀ ਘਿਓ ਬਰਾਮਦ ਕਰ ਲਿੱਤਾ ਗਿਆ ਹੈ। ਮੌਕੇ ਤੇ ਪੁਲਿਸ ਨੂੰ ਬੁਲਾ ਕੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪੁੱਜੇ ਲੁਧਿਆਣਾ ਸਿਵਲ ਸਰਜਨ ਵੱਲੋਂ ਜਾਣਕਾਰੀ ਸਾਂਝਾ ਕੀਤੀ ਗਈ ਹੈ। ਰਮਨਦੀਪ ਆਹਲੂਵਾਲੀਆ, ਸਿਵਲ ਸਰਜਨ ਲੁਧਿਆਣਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਘਰ ਦੇ ਵਿੱਚ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਰੇਡ ਕੀਤੀ ਗਈ ਹੈ, ਜਿਸ ਦੇ ਵਿੱਚ 40 ਕਿਲੋ ਨਕਲੀ ਦੇਸੀ ਘਿਓ ਬਰਾਮਦ ਹੋਇਆ ਹੈ ਅਤੇ 10 ਕਿਲੋ ਸੁੱਕਾ ਦੁੱਧ ਅਤੇ ਕਰੀਮ ਵੀ ਬਰਾਮਦ ਹੋਈ ਹੈ। ਉਹਨਾਂ ਕਿਹਾ ਕਿ ਇਸ ਪਰਿਵਾਰ ਦੇ ਉੱਪਰ ਪਹਿਲਾਂ ਵੀ ਨਕਲੀ ਘਿਓ ਬਣਾਉਣ ਨੂੰ ਲੈ ਕੇ ਕਈ ਮਾਮਲੇ ਦਰਜ ਹੋਏ ਹਨ। ਉਹਨਾਂ ਕਿਹਾ ਕਿ ਪਤੀ ਪਤਨੀ ਦੋਵੇਂ ਹੀ ਪਿੱਛੇ ਵੀ ਇੱਕ ਮਾਮਲੇ ਦੇ ਵਿੱਚ ਭਗੌੜੇ ਸਾਬਿਤ ਹੋ ਚੁੱਕੇ ਹਨ। ਬੇਸ਼ੱਕ ਪਤੀ ਫਰਾਰ ਹੋ ਗਿਆ ਹੈ, ਪਰ ਪਤਨੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਅਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਸਤਰਕ ਹੋਣ ਅਤੇ ਘੱਟ ਰੇਟਾਂ ਦੇ ਲਾਲਚ ਵਿੱਚ ਨਕਲੀ ਦੇਸੀ ਘਿਓ ਜਾਂ ਪਨੀਰ ਨਾ ਖਰੀਦਣ।
ਇਹ ਨਾ ਬੱਸ ਸਟੈਂਡ ਸ਼ਾਮ ਨਗਰ ਦੇ ਏਰੀਆ ਜਿੱਥੇ ਅਸੀਂ ਇਸ ਵੇਲੇ ਮੌਜੂਦ ਹੈ, ਠੀਕ ਹੈ। ਤੇ ਇੱਥੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਜ ਸਾਡੀ ਫੂਡ ਸੇਫਟੀ ਟੀਮ ਨੂੰ ਸਵੇਰੇ ਸਵੇਰੇ ਕਲੂ ਮਿਲਿਆ ਸੀ ਤੇ ਉਹ ਇੱਥੇ ਆਈ ਸੀ ਤੇ ਇਹਨਾਂ ਨੇ ਇੱਥੇ ਦੇਸੀ ਘਿਓ ਹੈ ਔਰ ਜਿਹੜਾ ਪਾਊਡਰਡ ਦੁੱਧ ਹੁੰਦਾ ਹੈ ਤੇ ਕਰੀਮ, ਇਹ ਇੱਥੇ ਇਹਨਾਂ ਨੇ ਔਰ ਇਹਨਾਂ ਦੇ ਸੈਂਪਲਸ ਵੀ ਭਰੇ ਆ ਤੇ ਜਿਹੜਾ ਹੈਗਾ ਇਨ ਕਨਫਿਸਕੇਟ ਵੀ ਕੀਤਾ।
ਅੱਛਾ ਮੈਮ, ਕਿੰਨੀ ਕੁ ਮਾਤਰਾ ਹੈਗੀ ਆ?
40 ਕਿਲੋ ਘਿਓ ਹੈਗਾ, 10 kg ਹੈਗਾ ਜਿਹੜਾ ਸੁੱਕਾ ਦੁੱਧ ਹੈ ਤੇ 10 ਕਿਲੋ ਹੀ ਕਰੀਮ ਹੈਗਾ।
ਪਹਿਲਾਂ ਵੀ ਮੈਮ ਕਿਹਾ ਜਾ ਰਿਹਾ ਕਿ ਕਈ ਰੇਡਸ ਹੋ ਚੁੱਕੇ
ਪਹਿਲਾਂ ਵੀ ਕਈ ਵਾਰ ਹੋ ਚੁੱਕੀ ਹੈ ਜੀ।
ਹਾਂਜੀ, ਇਹ 2017 ਚ ਪਹਿਲੀ ਵਾਰੀ ਹੋਈ ਸੀ ਇੱਥੇ ਔਰ ਉਸ ਤੋਂ ਬਾਅਦ ਇਹਨਾਂ ਨੇ 2020 ਚ ਕੀਤੀ ਹੈ, 2025 ਅੱਜ ਇਹਨਾਂ ਨੇ ਕੀਤੀ ਹੈ।
ਅੱਛਾ ਮੈਮ, ਕਿਸ ਤਰੀਕੇ ਦੀ ਕਾਰਵਾਈ ਹੈ ਜਾਂ ਪਹਿਲਾਂ ਕਿੰਨੇ ਕੁ ਮਾਮਲੇ ਜਿਹੜੇ ਆ ਇਹਨਾਂ ਦੇ ਖਿਲਾਫ ਜਿਹੜੇ ਸਾਹਮਣੇ ਆਏ ਨੇ?
ਘਿਓ ਤੋਂ ਇਲਾਵਾ ਵੀ ਬਰਾਮਦ ਹੋਇਆ ਜੀ ਘਿਓ?
ਇਹ ਨਾ 2023 ਚ ਦੇਖੋ ਪੀਓ ਡਿਕਲੇਅਰ ਹੋ ਚੁੱਕੇ ਹੈ ਇਹ ਜਿਹੜੇ ਇੱਥੋਂ ਦੇ ਹੈਗੇ ਆ, ਤੇ ਅੱਜ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਤੇ ਐਜ਼ ਪਰ ਰੂਲਸ ਇਹਨਾਂ ਦੀ ਅਰੈਸਟ ਹੋਏਗੀ।
ਕਿਹਾ ਜਾ ਰਿਹਾ ਹੈ ਕੋਈ ਗ੍ਰਿਫਤਾਰੀ ਕਰਵਾਈ?
ਹਾਂਜੀ, ਅੱਜ ਐਜ਼ ਪਰ ਰੂਲਸ ਪੁਲਿਸ ਕਰੇਗੀ, ਅਰੈਸਟ ਬਣਦੀ ਹੈ ਉਹ ਕਰਨਗੇ।
ਲੋਕਾਂ ਨੂੰ ਕੀ ਅਪੀਲ ਹੈ, ਕਿਸ ਤਰ੍ਹਾਂ ਸਤਰਕ ਰਹਿਣ?
ਲੋਕਾਂ ਨੂੰ ਦੇਖੋ, ਅਸੀਂ ਬਾਰ-ਬਾਰ ਕਹਿ ਰਹੇ ਹਾਂ, ਤੁਸੀਂ ਵੀ ਆਪਣੀ ਖਬਰਾਂ 'ਚ ਲਗਾ ਰਹੇ ਹੋ, ਤੁਸੀਂ ਵੀ ਅਵੇਅਰਨੈਸ ਕ੍ਰੀਏਟ ਕਰ ਰਹੇ ਹੋ, ਸਾਡੀ ਫੂਡ ਸੇਫਟੀ ਟੀਮ ਵੀ ਕਰ ਰਹੀ ਹੈ, ਸਾਡੇ ਡੀਐਚਓ ਡਾਕਟਰ ਸੰਦੀਪ, ਹੁਣ ਅਸੀਂ ਵੀ ਲਗਾਤਾਰ ਸਾਡੀ ਮਾਸ ਮੀਡੀਆ ਔਰ ਅਸੀਂ ਵੀ ਤੁਹਾਡੇ ਜਰੀਏ ਰੋਜ਼ ਲੋਕਾਂ ਨੂੰ ਕਹਿੰਦੇ ਹਾਂ ਕਿ ਵੀ ਤੁਸੀਂ ਸਤਰਕ ਰਹੋ। ਜੇ ਕੋਈ ਇਹੋ ਜਿਹੀ ਰੇਟ ਤੇ ਤੁਹਾਨੂੰ, ਮਤਲਬ ਬਹੁਤ ਹੀ ਸਸਤੇ ਰੇਟ ਤੇ ਇਹੋ ਜਿਹੀ ਚੀਜ਼ਾਂ ਮਿਲਦੀਆਂ ਜਿਹੜੀ ਕਿ ਮੁਮਕਿਨ ਨਹੀਂ ਹੈ ਇੰਨੇ ਸਸਤੇ ਰੇਟ ਤੇ, ਤੇ ਲੋਕਾਂ ਨੂੰ ਉਹਦਾ ਬਾਇਕਾਟ ਕਰਨਾ ਚਾਹੀਦਾ ਹੈ।
ਅੱਛਾ ਮੈਮ, ਇੱਕ ਚੀਜ਼ ਹੋਰ ਸਾਹਮਣੇ ਆਈ ਹੈ। ਆਮ ਤੌਰ ਤੇ ਲੋਕ ਫੈਕਟਰੀ ਲਗਾ ਕੇ, ਅਜਿਹਾ ਯੂਨਿਟ ਜਿਹੜਾ ਲਗਾ ਕੇ ਕੰਮ ਕਰਦੇ ਨੇ, ਪਰ ਘਰ ਦੇ ਵਿੱਚ ਅਜਿਹਾ ਹੋਣਾ ਕਿਤੇ ਨਾ ਕਿਤੇ ਲੱਗਦਾ ਹੋਰ ਵੀ ਅਜਿਹੇ ਘਰ ਹੋ ਸਕਦੇ ਨੇ ਜਿੱਥੇ।
ਹਾਂਜੀ, ਥੋੜੀ ਦੇਰ ਪਹਿਲੇ ਅਸੀਂ ਇੱਕ ਹੋਰ ਵੀ ਕੀਤੀ ਸੀ ਕਾਰਵਾਈ, ਉਹ ਵੀ ਘਰ 'ਚ ਸੀਗਾ, ਤੁਸੀਂ ਲੋਕੀ ਵੀ ਸੀਗੇ ਉੱਥੇ, ਹੈਨਾ? ਉਹ ਵੀ ਇੱਕ ਘਰ ਸੀਗਾ ਤੇ ਉੱਥੇ ਘਰ 'ਚ ਆਪਾਂ ਕਈ ਵਾਰੀ ਕਰ ਚੁੱਕੇ ਹਾਂ ਕਿ ਵੀ ਘਰਾਂ 'ਚ ਵੀ ਲੋਕੀ ਇਹ ਬਣਾ ਰਹੇ ਆ। ਔਰ ਇੱਕ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗੀ, ਕੱਲ ਵੀ ਸਾਡੀ ਫੂਡ ਸੇਫਟੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ। ਜਗਰਾਉਂ 'ਚ ਇੱਕ ਹਰਿਆਣਾ ਨਿਰਵਾਨਾ ਤੋਂ ਆਂਦਾ ਸੀ ਇਹਨਾਂ ਨੇ ਪਨੀਰ, ਉਹ ਕੱਲ ਫੜਿਆ ਉੱਥੇ ਔਰ ਸੀਏ ਸਟਾਫ ਨਾਲ ਇਹਨਾਂ ਨੇ ਉੱਥੇ ਕੀਤੇ, and that is also a very good achievement. ਹਾਂਜੀ।
ਲੱਗਦਾ ਤਿਉਹਾਰਾਂ ਦੇ ਵਿੱਚ ਜਿਹੜਾ ਵਾ ਜਿੱਥੇ ਪ੍ਰਸ਼ਾਸਨ ਜਿਹੜਾ ਸਤਰਕ ਹੈ, ਉੱਥੇ ਲੋਕ ਵੀ ਆਪਣਾ ਜਿਹੜਾ ਯੋਗਦਾਨ ਪਾਉਣ।
ਹਾਂਜੀ, ਬਿਲਕੁਲ, ਲੋਕਾਂ ਦਾ ਯੋਗਦਾਨ ਬਹੁਤ ਜ਼ਰੂਰੀ ਹੈ ਤੇ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੀ ਤੁਸੀਂ ਇਹੋ ਜਿਹੀ ਚੀਜ਼ਾਂ ਦਾ, ਜਿਵੇਂ ਮੈਂ ਕਿਹਾ, ਬਾਇਕਾਟ ਕਰੋ ਔਰ ਇਹ ਸਬ ਸਟੈਂਡਰਡ ਜਾਂ ਬਿਲੋ ਜੋ ਕੋਈ ਰੀਜ਼ਨੇਬਲ ਰੇਟ ਹੈ ਚੀਜ਼ਾਂ।
ਤੇ ਇਹ ਸਿਹਤ ਵਿਭਾਗ ਦੀ ਛਾਪੇਮਾਰੀ, ਕਿੱਦਾਂ ਦੀ ਕਾਰਵਾਈ?
ਇਹ ਗਲੀ ਨੰਬਰ ਹੈਗੀ 6 ਜੀ, ਸ਼ਾਮ ਨਗਰ। ਇੱਥੇ ਸਿਹਤ ਵਿਭਾਗ ਨੇ ਰੇਡ ਕੀਤੀ ਹੈ। ਇੱਥੇ ਨੇ ਨਕਲੀ ਘਿਓ ਔਰ ਨਕਲੀ ਦੁੱਧ ਬਰਾਮਦ ਕੀਤਾ ਇਹਨਾਂ ਨੇ।
ਕਿੰਨੇ ਕੁਇੰਟਲ ਦਾ?
ਇਹ 40 ਕਿਲੋ ਘਿਓ ਹੈ ਜੀ, 10 ਪੈਕਟ ਸੁੱਕਾ ਦੁੱਧ ਆ, ਬਾਕੀ ਹਜੇ ਹੋਰ ਕਰ ਰਹੇ ਆ ਜੀ ਇਹ।
ਕੋਈ ਮਾਮਲਾ ਵੀ ਦਰਜ ਕੀਤਾ ਜਾਊਗਾ, ਕੋਈ ਕਾਨੂੰਨੀ ਕਾਰਵਾਈ?
ਇਹ ਪਹਿਲਾਂ ਹੀ ਇਹ ਇੱਕ ਮੁਕੱਦਮੇ ਚ ਪੀਓ ਹੈ ਦੋਨੇ, ਦਲਜੀਤ ਸਿੰਘ ਸਨ of Kulwant Singh ਔਰ ਅਵਨੀਤ ਕੌਰ ਵਾਈਫ ਆਫ ਹੈਗੀ ਦਲਜੀਤ ਸਿੰਘ। ਜਿਹੜਾ ਇਹ ਦਲਜੀਤ ਸਿੰਘ ਹੈ, ਇਹ ਤਾਂ ਸਾਡੇ ਆਉਣ ਤੋਂ ਪਹਿਲਾਂ ਹੀ ਫਰਾਰ ਹੋ ਗਿਆ। ਉਹ ਜਿਹੜੀ ਅਵਨੀਤ ਕੌਰ ਹੈ, ਇਹਨੂੰ ਅੱਜ ਕੋਰਟ ਦੇ ਸਮਾਨਯੋਗ ਕੋਰਟ 'ਚ ਪੇਸ਼ ਕਰਾਂਗੇ।
ਅੱਛਾ, ਮਤਲਬ ਸਰ ਕਹਿ ਰਹੇ ਪੀਓ ਕਰਾਰ ਸੀਗੇ?
ਹਾਂ, ਪਹਿਲੇ ਪੀਓ ਹੈ, 2023 ਦੇ ਪੀਓ ਹੈ ਇਹ।
ਦੋਨੇ ਜੀ?
ਦੋਨੇ ਪੀਓ ਹੈ ਜੀ।
ਇੱਕ ਨੂੰ ਫੜ ਲਿਆ ਜੀ?
ਹਾਂ, ਇੱਕ ਨੂੰ, ਜਿਹਦੀ ਅਵਨੀਤ ਕੌਰ ਆ, ਇਹਦੀ ਮਾਲਕਣ ਕਰਦੇ।
ਜਿਹੜਾ ਹੁਣ 40 ਕੁਇੰਟਲ ਜਿਹੜਾ ਫੜਿਆ?
ਹਾਂ, 40 ਕਿਲੋ, ਹਾਂ।
ਹੁਣ ਕਾਰਵਾਈ ਕੀਤੀ ਜਾ ਰਹੀ?
ਹਾਂ, ਕੀਤੀ ਜਾ ਰਹੀ ਹੈ।
ਲੋਕਾਂ ਨੂੰ ਕੀ ਸੁਨੇਹਾ, ਲੋਕ ਸਤਰਕ ਰਹਿਣ, ਸਾਥ ਦੇਣ?
ਬਿਲਕੁਲ ਜੀ, ਜਿਹੜਾ ਮੈਡਮ ਨੇ ਪਹਿਲੇ ਦੱਸਿਆ ਹੀ ਹੈ ਜੀ, ਜਿਹੜੇ ਨਕਲੀ ਘਿਓ ਔਰ ਨਕਲੀ ਪਨੀਰ, ਨਕਲੀ ਦੁੱਧ ਸਸਤਾ ਲੈਂਦੇ ਆ, ਇਹ ਸਸਤਾ ਵੇਚਦੇ ਆ, ਇਹਦਾ ਮਤਲਬ ਇਹ ਹੈ ਕਿ ਉਹ ਨਕਲੀ ਆ। ਠੀਕ ਹੈ ਜੀ, ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ।